ਪਰਮਰਾਜ ਸਿੰਘ ਉਮਰਾ ਨੰਗਲ ਦੀ ਬਹਾਲੀ ਨੇ ਹੁਣ ਇੱਕ ਵੱਖਰੀ ਚਰਚਾ ਛੇੜ ਦਿੱਤੀ ਹੈ। ਇਸ ਚਰਚਾ ਨੂੰ ਲੈ ਕੇ ਹੁਣ ਇਹ ਵਿਚਾਰ ਕੀਤਾ ਜਾ ਰਿਹਾ ਹੈ ਕਿ ਉਮਰਾ ਨੰਗਲ ਦੀ ਬਹਾਲੀ ਤੋਂ ਬਾਅਦ ਹੁਣ ਅੱਗੇ ਕੀ ਬਣੇਗਾ। ਬਹਿਬਲ ਕਲਾਂ ਕੋਟਕਪੁਰਾ ਕਾਂਡ ਨੂੰ ਲੈ ਕੇ ਚਰਚਾਵਾਂ ਕੀਤੀਆਂ ਜਾ ਰਹੀਆਂ ਨੇ। ਪਰਮਰਾਜ ਉਮਰਾ ਨੰਗਲ ਦੀ ਬਹਾਲੀ ਦੀ ਖਬਰ ਸਾਹਮਣੇ ਆਉਂਦੀ ਹੈ। ਹਾਈ ਕੋਰਟ ਦੇ ਵੱਲੋਂ ਪਰਮਰਾਜ ਉਮਰਾ ਨੰਗਲ ਨੂੰ ਬਹਾਲ ਕਰ ਦਿੱਤਾ ਜਾਂਦਾ ਹੈ। ਸਸਪੈਂਸ਼ਨ ਜਿਹੜੀ ਹੈ ਉਹ ਰੱਦ ਕਰਨ ਦੇ ਹੁਕਮ ਜਾਰੀ ਕਰ ਦਿੱਤੇ ਜਾਂਦੇ ਨੇ। ਪੰਜਾਬ ਸਰਕਾਰ ਨੂੰ ਇਹ ਹੁਕਮ ਦੇ ਦਿੱਤੇ ਜਾਂਦੇ ਨੇ ਕਿ ਪਰਮਰਾਜ ਉਮਰਾ ਨੰਗਲ ਦੀ ਸਸਪੈਂਸ਼ਨ 15 ਦਿਨਾਂ ਦੇ ਅੰਦਰ ਅੰਦਰ ਰੱਦ ਕਰ ਦਿੱਤੀ ਜਾਵੇ। ਤੁਹਾਨੂੰ ਦੱਸ ਦਿੰਦੇ ਹਾਂ ਕਿ ਪਰਮਰਾਜ ਉਮਰਾ ਨੰਗਲ ਨੂੰ 2019 ਦੇ ਵਿੱਚ ਸਸਪੈਂਡ ਕੀਤਾ ਗਿਆ ਸੀ। ਸਸਪੈਂਸ਼ਨ ਦੇ ਆਰਡਰਸ ਜਿਹੜੇ ਨੇ ਉਸ ਵੇਲੇ ਦੀ ਸਰਕਾਰ ਦੇ ਵਿੱਚ ਦਿੱਤੇ ਗਏ ਸੀ। ਕਾਂਗਰਸ ਦੀ ਸਰਕਾਰ ਨੇ ਸਸਪੈਂਸ਼ਨ ਜਿਹੜੀ ਆ ਉਹ ਕੀਤੀ ਸੀ, ਜਿਸ ਤੋਂ ਬਾਅਦ ਇਹ ਮਾਮਲਾ ਲਗਾਤਾਰ ਅਦਾਲਤ ਦੇ ਵਿੱਚ ਚੱਲਦਾ ਪਿਆ ਸੀ। ਹਾਲਾਂਕਿ ਇਸ ਮਾਮਲੇ ਦੇ ਵਿੱਚ ਪੰਜਾਬ ਸਰਕਾਰ ਨੂੰ ਸਮੇਂ-ਸਮੇਂ ਦੇ ਉੱਤੇ ਜਵਾਬ ਤਲਬੀ ਕੀਤੀ ਜਾਂਦੀ ਰਹੀ ਹੈ, ਪਰ ਅਜੇ ਤੱਕ ਜਿਹੜਾ ਪੁਖਤਾ ਜਵਾਬ ਪੇਸ਼ ਕਰਨ ਦੇ ਵਿੱਚ ਪੰਜਾਬ ਸਰਕਾਰ ਕਾਮਯਾਬ ਨਹੀਂ ਦੱਸੀ ਗਈ, ਜਿਸ ਤੋਂ ਬਾਅਦ ਹੁਣ ਹਾਈ ਕੋਰਟ ਨੇ ਇਹ ਹੁਕਮ ਸੁਣਾਇਆ ਕਿ ਪਰਮਰਾਜ ਉਮਰਾ ਨੰਗਲ ਦੀ ਬਹਾਲੀ ਜਿਹੜੀ ਆ ਉਹ ਕਰ ਦਿੱਤੀ ਜਾਵੇ। ਉਹਨਾਂ ਦੀ ਸਸਪੈਂਸ਼ਨ ਜਿਹੜੀ ਹੈ 2019 ਤੋਂ ਚੱਲਦੀ ਪਈ ਹੈ, 5 ਸਾਲ ਤੋਂ ਜਿਹੜੀ ਸਸਪੈਂਸ਼ਨ ਚੱਲਦੀ ਪਈ ਹੈ ਉਸ ਨੂੰ ਰੱਦ ਕਰ ਦਿੱਤਾ ਜਾਵੇ। ਦੱਸ ਦਿੰਦੇ ਹਾਂ ਕਿ ਗੋਲੀਕਾਂਡ ਦੇ ਵਿੱਚ ਪਰਮਰਾਜ ਉਮਰਾ ਨੰਗਲ ਦਾ ਹੱਥ ਜਿਹੜਾ ਹੈ ਉਹ ਦੱਸਿਆ ਜਾਂਦਾ, ਇਲਜ਼ਾਮ ਲਗਾਏ ਜਾਂਦੇ ਨੇ, ਪਰ ਇਹਨਾਂ ਇਲਜ਼ਾਮਾਂ ਦੇ ਬਾਵਜੂਦ ਵੀ ਬਹਾਲੀ ਜਿਹੜੀ ਹੈ ਪਰਮਰਾਜ ਉਮਰਾ ਨੰਗਲ ਦੀ ਉਹ ਕਰ ਦਿੱਤੀ ਗਈ ਹੈ। ਪਰਮਰਾਜ ਉਮਰਾ ਨੰਗਲ ਜਿਹੜੇ ਨੇ ਉਹ ਬਹਾਲ ਕਰ ਦਿੱਤੇ ਗਏ ਨੇ। ਉਹਨਾਂ ਦੀ ਸਸਪੈਂਸ਼ਨ ਰੱਦ ਕਰਨ ਦਾ ਫੈਸਲਾ ਜਿਹੜਾ ਹਾਈ ਕੋਰਟ ਦੇ ਵੱਲੋਂ ਕਰ ਦਿੱਤਾ ਗਿਆ, ਪਰ ਇਸ ਤੋਂ ਪਹਿਲਾਂ ਕੇਂਦਰੀ ਸਰਵਿਸਿਜ਼ ਟ੍ਰਿਬਿਊਨਲ ਦੇ ਵਿੱਚ ਵੀ ਇਹ ਮਾਮਲਾ ਜਾਂਦਾ ਆ ਤੇ ਉੱਥੇ ਜਾਣ ਤੋਂ ਬਾਅਦ ਇਸ ਮਾਮਲੇ ਨੂੰ ਲੈ ਕੇ ਲੰਘੇ ਸਾਲ ਇਸ ਪਟੀਸ਼ਨ ਨੂੰ ਖਾਰਜ ਕਰ ਦਿੱਤਾ ਜਾਂਦਾ ਹੈ। ਪਰਮਰਾਜ ਉਮਰਾ ਨੰਗਲ ਵੱਲੋਂ ਇਹ ਪਟੀਸ਼ਨ ਪਾਈ ਗਈ ਹੁੰਦੀ ਹੈ, ਪਰ ਉਸ ਤੋਂ ਬਾਅਦ ਪਰਮਰਾਜ ਉਮਰਾ ਨੰਗਲ ਹਾਈ ਕੋਰਟ ਦਾ ਜਿਹੜਾ ਰੁਖ ਕਰਦੇ ਨੇ ਤੇ ਹਾਈ ਕੋਰਟ ਦੇ ਵਿੱਚ ਆਖਿਰਕਾਰ ਉਹਨਾਂ ਨੂੰ ਬਹਾਲ ਕਰਨ ਦੀ ਗੱਲ ਜਿਹੜੀ ਆ ਉਹ ਕਰ ਦਿੱਤੀ ਜਾਂਦੀ ਹੈ। ਹਾਈ ਕੋਰਟ ਦੇ ਵੱਲੋਂ ਵੀ ਸਸਪੈਂਸ਼ਨ ਰੱਦ ਕਰਨ ਦੀ ਗੱਲ ਕਰ ਦਿੱਤੀ ਜਾਂਦੀ ਹੈ। ਫਰੀਦਕੋਟ ਅਦਾਲਤ ਦੇ ਵਿੱਚ ਭਾਵੇਂ ਪਰਮਰਾਜ ਉਮਰਾ ਨੰਗਲ, ਸੁਮੇਧ ਸੈਣੀ ਅਤੇ ਸੁਖਬੀਰ ਬਾਦਲ ਵੱਖ-ਵੱਖ ਸਮਿਆਂ ਦੇ ਉੱਤੇ ਪੇਸ਼ ਹੁੰਦੇ ਰਹਿੰਦੇ ਨੇ, ਭਾਵੇਂ ਉਹ ਵੀਡੀਓ ਕਾਨਫਰੈਂਸਿੰਗ ਦੇ ਜ਼ਰੀਏ ਹੀ ਕਿਉਂ ਨਾ ਹੋਣ। ਤੁਹਾਨੂੰ ਦੱਸ ਦਿੰਦੇ ਹਾਂ ਕਿ 2019 ਦੇ ਵਿੱਚ, ਕਰੀਬ 2019 ਦੇ ਵਿੱਚ ਪਰਮਰਾਜ ਉਮਰਾ ਨੰਗਲ ਨੂੰ ਸਸਪੈਂਡ ਕਰ ਦਿੱਤਾ ਜਾਂਦਾ ਔਰ ਕਈ ਆਰਟੀਕਲਸ ਦੇ ਮੁਤਾਬਕ ਜਿਹੜੇ ਅਖਬਾਰਾਂ ਦੇ ਵਿੱਚ ਔਰ ਪੋਰਟਲਸ ਦੇ ਉੱਤੇ ਛਪੇ ਸੀ, ਉਹਨਾਂ ਦੇ ਮੁਤਾਬਕ ਪਰਮਰਾਜ ਉਮਰਾ ਨੰਗਲ ਤੇ ਸੁਮੇਧ ਸੈਣੀ ਦੇ ਖਿਲਾਫ ਕਈ ਸਬੂਤ ਪੇਸ਼ ਕਰਨ ਦੀ ਗੱਲ ਕੀਤੀ ਗਈ ਸੀ। ਹਾਲਾਂਕਿ ਇਹਨਾਂ ਮਾਮਲਿਆਂ ਨੂੰ ਲੈ ਕੇ ਅਜੇ ਤੱਕ ਇਹ ਮਾਮਲਾ ਉਸੇ ਤਰ੍ਹਾਂ ਚੱਲਦਾ ਪਿਆ। ਫਰੀਦਕੋਟ ਅਦਾਲਤ ਦੇ ਵਿੱਚ ਹਾਲ ਹੀ ਦੇ ਵਿੱਚ ਪੇਸ਼ੀ ਹੋ ਕੇ ਹਟੀ ਹੈ ਪਰਮਰਾਜ ਉਮਰਾ ਨੰਗਲ ਦੀ, ਪਰ ਹੁਣ ਪਰਮਰਾਜ ਉਮਰਾ ਨੰਗਲ ਨੂੰ ਹਾਈ ਕੋਰਟ ਦੇ ਵੱਲੋਂ ਹੀ ਬਹਾਲ ਕਰਨ ਦੇ ਹੁਕਮ ਜਾਰੀ ਕਰ ਦਿੱਤੇ ਗਏ ਨੇ। ਪੰਜਾਬ ਸਰਕਾਰ ਨੂੰ ਇਹ ਹੁਕਮ ਦਿੱਤੇ ਗਏ ਨੇ। ਪੰਜਾਬ ਸਰਕਾਰ ਦੇ ਉੱਤੇ ਵੀ ਹੁਣ ਇੱਕ ਤਲਵਾਰ ਲਟਕਦੀ ਪਈ ਹੈ ਔਰ ਸਾਫ਼ ਤੌਰ ਦੇ ਉੱਤੇ ਪੰਜਾਬ ਸਰਕਾਰ ਦੇ ਕੋਲੋਂ ਜਵਾਬ ਮੰਗਿਆ ਗਿਆ ਸੀ ਔਰ ਦੱਸਣਯੋਗ ਹੈ ਕਿ ਅਜੇ ਤੱਕ ਜਵਾਬ ਜਿਹੜਾ ਪੁਖਤਾ ਜਵਾਬ ਪੇਸ਼ ਨਹੀਂ ਕੀਤਾ ਜਾ ਸਕਿਆ ਔਰ ਆਖਿਰਕਾਰ ਪਰਮਰਾਜ ਉਮਰਾ ਨੰਗਲ ਨੂੰ ਬਹਾਲ ਕਰ ਦਿੱਤਾ ਜਾਂਦਾ। ਸਸਪੈਂਸ਼ਨ ਜਿਹੜੇ ਹੈ ਉਹ ਆਰਡਰਸ ਰੱਦ ਕਰਨ ਦਾ ਹੁਕਮ ਹੋ ਜਾਂਦਾ ਜਿਹੜੇ 2019 ਦੇ ਵਿੱਚ ਹੋਏ ਸੀ। 2019 ਦੇ ਵਿੱਚ ਸਸਪੈਂਸ਼ਨ ਆਰਡਰਸ ਹੁੰਦੇ ਨੇ ਤੇ ਉਸ ਤੋਂ ਬਾਅਦ ਵੱਖ-ਵੱਖ ਸਰਕਾਰਾਂ ਦੇ ਵੱਲੋਂ, ਕਾਂਗਰਸ ਤੇ aam aadmi party ਦੀ ਸਰਕਾਰ ਦੇ ਵੱਲੋਂ ਵੱਖ-ਵੱਖ ਸਮਿਆਂ ਦੇ ਉੱਤੇ ਇਹ ਸਸਪੈਂਸ਼ਨ ਆਰਡਰਸ ਜਿਹੜੇ ਨੇ ਉਹ ਵਧਾਏ ਜਾਂਦੇ ਰਹੇ ਨੇ। ਹੁਣ ਤੱਕ 4 ਆਰਡਰਸ ਜਿਹੜੇ ਸਸਪੈਂਸ਼ਨ ਆਰਡਰਸ ਨੇ ਉਹ ਵਧਾਏ ਗਏ ਨੇ। 4 ਵਾਰ ਇਹ ਐਪਲੀਕੇਸ਼ਨ ਜਿਹੜੀ ਆ ਉਹ ਗ੍ਰਾਂਟ ਹੋਈ ਹੈ ਸਸਪੈਂਸ਼ਨ ਵਧਾਉਣ ਦੀ। ਖੈਰ, ਇਹਨਾਂ ਮਾਮਲਿਆਂ ਨੂੰ ਲੈ ਕੇ ਵੱਖ-ਵੱਖ ਮਾਮਲੇ ਉਮਰਾ ਨੰਗਲ ਦੇ ਉੱਤੇ ਦਰਜ ਨੇ, ਉਹ ਨਾਲ-ਨਾਲ ਚੱਲਦੇ ਰਹਿਣਗੇ, ਪਰ ਹਾਈ ਕੋਰਟ ਦੇ ਵੱਲੋਂ ਜ਼ਰੂਰ ਉਹਨਾਂ ਨੂੰ ਬਹਾਲ ਕਰ ਦਿੱਤਾ ਗਿਆ।
Subscribe to One India channel and never miss an update.